ਸਭਾਪਤੀ ਜੀ, ਮੈਂ ਉਸ ਖੇਤਰ ਤੋਂ ਆਇਆ ਕਿ ਪੰਜਾਬ ਦਾ ਜੋ ਫਿਰੋਜ਼ਪੁਰ ਕੰਸਟੀਚੁਐਂਸੀ ਹੈ, ਪਾਕਿਸਤਾਨ ਦੇ ਨਾਲ ਨਾਲ 200 ਕਿਲੋਮੀਟਰ ਦਾ ਫਾਸਲਾ ਜੋ ਹੈ ਉਸ ਏਰੀਏ 'ਚ ਹੈ। ਬਹੁਤ ਗਰੀਬ ਲੋਕ ਹੈ, ਲਾਚਾਰ ਹੈ, ਬਿਮਾਰੀ ਦੀ ਵਜ੍ਹਾ ਨਾਲ ਉਹ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਹਸਪਤਾਲ ਬਣੇ ਹੈ, ਉਹਨਾਂ 'ਚ ਡਾਕਟਰ ਵੀ ਨਹੀਂ ਹੈ, ਕੰਪਾਊਂਡਰ ਨਹੀਂ, ਦਵਾਈ ਨਹੀਂ, ਕੁਛ ਵੀ ਨਹੀਂ ਹੈ। ਇਸ ਤੋਂ ਇਲਾਵਾ ਸਭਾਪਤੀ ਜੀ, ਜੋ ਮੇਰਾ ਮਾਲਵਾ ਖੇਤਰ ਜਿਹੜਾ ਏਰੀਆ ਹੈ, ਉਹਦੇ ਵਿੱਚ ਕੈਂਸਰ ਦੀ ਇੰਨੀ ਮਾੜੀ ਹਾਲਤ ਹੈ ਕਿ ਘਰ ਘਰ ਵਿੱਚ ਦੋ ਦੋ ਤਿੰਨ ਤਿੰਨ ਮਰੀਜ਼ ਜਿਹੜੇ ਹੈ ਉਹ ਕੈਂਸਰ ਨਾਲ ਜੂਝ ਰਹੇ। ਤੇ ਆਪ ਤੁਸੀਂ ਸਮਝਦੇ ਹੋ ਕਿ ਜਿਹੜਾ ਇਨਸਾਨ ਕੈਂਸਰ ਦਾ ਨਾਮ ਸੁਣ ਲੈਂਦਾ ਤਾਂ ਅੱਧੀ ਮੌਤ ਉਹਦੀ ਉਸ ਦਿਨ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਇਸ ਏਰੀਏ ਦੇ ਵਿੱਚ, ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਪੀਜੀਆਈ ਹਸਪੀਟਲ, ਜਿਹੜਾ ਕਿ 2012 ਦੇ ਵਿੱਚ 500 ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਉਹ ਭੇਜਿਆ ਗਿਆ ਸੀ, ਬਦਕਿਸਮਤੀ ਸਾਡੀ ਹੈ ਕਿ ਉਹ 12 ਸਾਲ ਉਹਦਾ ਕੋਈ ਕੰਮ ਨਹੀਂ ਚਾਲੂ ਹੋਇਆ। ਇਸ ਸਾਲ ਜਿਹੜਾ ਕੰਮ ਚਾਲੂ ਹੋਇਆ, ਪਰ ਉਹ 500 ਕਰੋੜ ਦੀ ਬਜਾਏ ਉਹ ਘੱਟੋ ਘੱਟ 5000 ਕਰੋੜ ਨਾਲ ਲਾਗੂ ਕੀਤਾ ਹੈ।
डिमांड क्या है आपकी?
ਇਸ ਤੋਂ ਇਲਾਵਾ ਸਭਾਪਤੀ ਜੀ, ਮੇਰੀ ਗੱਲ ਸੁਣ ਲਓ।
डिमांड क्या है
ਇਸ ਸਾਨੂੰ ਬਦਕਿਸਮਤੀ ਇਸ ਕਰਕੇ ਕਿ ਮੋਦੀ ਸਾਹਿਬ ਇੱਕ ਵਾਰ ਫਿਰੋਜ਼ਪੁਰ ਗਏ ਸੀ, ਫਿਰੋਜ਼ਪੁਰ ਉਹ ਨਾ ਜਾ ਸਕੇ ਮੌਕੇ ਤੇ, ਕਿਉਂਕਿ ਇਹਨਾਂ ਦੀ ਪਾਰਟੀ ਦੇ ਕੁਝ ਲੋਕਾਂ ਨੇ ਰਸਤਾ ਬੰਦ ਕਰਤਾ, ਕਿਉਂਕਿ ਉੱਥੇ ਲੋਕ ਇਕੱਠੇ ਨਹੀਂ ਹੋਏ ਸੀ, ਉਹ ਵਾਪਸ ਆ ਗਏ ਤੇ ਉਹਦਾ ਸਾਨੂੰ ਖਮਿਆਜਾ ਭੁਗਤਣਾ ਪਿਆ।
आपकी डिमांड क्या है?
ਐਸੇ ਤਰ੍ਹਾਂ ਸਭਾਪਤੀ ਜੀ, ਸਾਡਾ ਜਿਹੜਾ ਮਤਲਬ ਹੈ ਕਿ ਸਾਡਾ ਹਸਪਤਾਲ ਜਿਹੜਾ ਉਹ ਚਾਲੂ ਕਰਵਾਇਆ ਜਾਵੇ, ਹੋਰ ਪੈਸੇ ਦਿੱਤੇ ਜਾਣ।
ये कौन सा, ये कौन? नहीं, समय नहीं है। गौरव जी, माननीय उपनेता जी, माननीय उपनेता जी, विषय से देखिए, एक मिनट रुक जाइए।
ਇਸ ਦੇ ਨਾਲ ਹੀ ਸਭਾਪਤੀ ਜੀ, ਕੈਂਸਰ ਹਸਪਤਾਲ, ਮੈਂ ਸਭਾਪਤੀ, ਕੈਂਸਰ ਹਸਪਤਾਲ ਜਿਹੜਾ ਹੈ ਫਾਜ਼ਿਲਕਾ ਦੇ ਵਿੱਚ ਸਾਡੇ 50 ਲੱਖ ਕਰੋੜ ਰੁਪਏ ਦੇ ਨਾਲ ਜਿਹੜਾ ਅੰਡਰ ਕੰਸਟਰਕਸ਼ਨ ਹੈ, ਉਹਨੂੰ ਵੀ ਪੂਰੇ ਪੈਸੇ ਦੇ ਕੇ ਕੈਂਸਰ ਹਸਪਤਾਲ ਬਣਾਤਾ ਜਾਵੇ।
शेर सिंह जी, शेर सिंह जी, शेर सिंह जी, एक मिनट चुप हो जाइए।
ਜਦੋਂ ਇਹ ਦੋਨੋਂ ਹਸਪਤਾਲ ਬਣ ਜਾਣਗੇ ਤਾਂ ਪੰਜਾਬ ਦਾ ਜਿਹੜਾ ਮਾਲਵੇ ਦਾ ਖੇਤਰ ਹੈ, ਉਹ ਕੈਂਸਰ ਤੋਂ ਬਿਮਾਰੀ ਦਾ ਇਲਾਜ ਜਿਹੜਾ ਉਹ ਸਾਡੇ ਪੰਜਾਬ ਦੇ ਵਿੱਚ ਕਰਾ ਸਕਣਗੇ।
धन्यवाद, बहुत बहुत धन्यवाद।
ਸਭਾਪਤੀ ਜੀ, ਮੈਂ ਉਸ ਖੇਤਰ ਤੋਂ ਆਇਆ ਕਿ ਪੰਜਾਬ ਦਾ ਜੋ ਫਿਰੋਜ਼ਪੁਰ ਕੰਸਟੀਚੁਐਂਸੀ ਹੈ, ਪਾਕਿਸਤਾਨ ਦੇ ਨਾਲ ਨਾਲ 200 ਕਿਲੋਮੀਟਰ ਦਾ ਫਾਸਲਾ ਜੋ ਹੈ ਉਸ ਏਰੀਏ 'ਚ ਹੈ। ਬਹੁਤ ਗਰੀਬ ਲੋਕ ਹੈ, ਲਾਚਾਰ ਹੈ, ਬਿਮਾਰੀ ਦੀ ਵਜ੍ਹਾ ਨਾਲ ਉਹ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਹਸਪਤਾਲ ਬਣੇ ਹੈ, ਉਹਨਾਂ 'ਚ ਡਾਕਟਰ ਵੀ ਨਹੀਂ ਹੈ, ਕੰਪਾਊਂਡਰ ਨਹੀਂ, ਦਵਾਈ ਨਹੀਂ, ਕੁਛ ਵੀ ਨਹੀਂ ਹੈ। ਇਸ ਤੋਂ ਇਲਾਵਾ ਸਭਾਪਤੀ ਜੀ, ਜੋ ਮੇਰਾ ਮਾਲਵਾ ਖੇਤਰ ਜਿਹੜਾ ਏਰੀਆ ਹੈ, ਉਹਦੇ ਵਿੱਚ ਕੈਂਸਰ ਦੀ ਇੰਨੀ ਮਾੜੀ ਹਾਲਤ ਹੈ ਕਿ ਘਰ ਘਰ ਵਿੱਚ ਦੋ ਦੋ ਤਿੰਨ ਤਿੰਨ ਮਰੀਜ਼ ਜਿਹੜੇ ਹੈ ਉਹ ਕੈਂਸਰ ਨਾਲ ਜੂਝ ਰਹੇ। ਤੇ ਆਪ ਤੁਸੀਂ ਸਮਝਦੇ ਹੋ ਕਿ ਜਿਹੜਾ ਇਨਸਾਨ ਕੈਂਸਰ ਦਾ ਨਾਮ ਸੁਣ ਲੈਂਦਾ ਤਾਂ ਅੱਧੀ ਮੌਤ ਉਹਦੀ ਉਸ ਦਿਨ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਇਸ ਏਰੀਏ ਦੇ ਵਿੱਚ, ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਪੀਜੀਆਈ ਹਸਪੀਟਲ, ਜਿਹੜਾ ਕਿ 2012 ਦੇ ਵਿੱਚ 500 ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਉਹ ਭੇਜਿਆ ਗਿਆ ਸੀ। ਬਦਕਿਸਮਤੀ ਸਾਡੀ ਹੈ ਕਿ ਉਹ 12 ਸਾਲ ਉਹਦਾ ਕੋਈ ਕੰਮ ਨਹੀਂ ਚਾਲੂ ਹੋਇਆ। ਇਸ ਸਾਲ ਜਿਹੜਾ ਕੰਮ ਚਾਲੂ ਹੋਇਆ, ਪਰ ਉਹ 500 ਕਰੋੜ ਦੀ ਬਜਾਏ ਉਹ ਘੱਟੋ ਘੱਟ 5000 ਕਰੋੜ ਨਾਲ ਲਾਗੂ ਕੀਤਾ ਹੈ।
डिमांड क्या है आपकी?
ਇਸ ਤੋਂ ਇਲਾਵਾ ਸਭਾਪਤੀ ਜੀ, ਮੇਰੀ ਗੱਲ ਸੁਣ ਲਓ।
डिमांड क्या है
ਇਸ ਸਾਨੂੰ ਬਦਕਿਸਮਤੀ ਇਸ ਕਰਕੇ ਕਿ ਮੋਦੀ ਸਾਹਿਬ ਇੱਕ ਵਾਰ ਫਿਰੋਜ਼ਪੁਰ ਗਏ ਸੀ, ਫਿਰੋਜ਼ਪੁਰ ਉਹ ਨਾ ਜਾ ਸਕੇ ਮੌਕੇ ਤੇ, ਕਿਉਂਕਿ ਇਹਨਾਂ ਦੀ ਪਾਰਟੀ ਦੇ ਕੁਝ ਲੋਕਾਂ ਨੇ ਰਸਤਾ ਬੰਦ ਕਰਤਾ, ਕਿਉਂਕਿ ਉੱਥੇ ਲੋਕ ਇਕੱਠੇ ਨਹੀਂ ਹੋਏ ਸੀ, ਉਹ ਵਾਪਸ ਆ ਗਏ, ਤਾਂ ਉਹਦਾ ਸਾਨੂੰ ਖਮਿਆਜਾ ਭੁਗਤਣਾ ਪਿਆ।
आपकी डिमांड क्या है?
ਐਸੇ ਤਰ੍ਹਾਂ ਸਭਾਪਤੀ ਜੀ, ਸਾਡਾ ਜਿਹੜਾ ਮਤਲਬ ਹੈ ਕਿ ਸਾਡਾ ਹਸਪਤਾਲ ਜਿਹੜਾ ਉਹ ਚਾਲੂ ਕਰਵਾਇਆ ਜਾਵੇ, ਹੋਰ ਪੈਸੇ ਦਿੱਤੇ ਜਾਣ।
ये कौन था? ये कौन? नहीं, समय नहीं है। गौरव जी, माननीय उपनेता जी, माननीय उपनेता जी, विषय से देखिए, एक मिनट रुक जाइए।
ਇਸ ਦੇ ਨਾਲ ਹੀ ਸਭਾਪਤੀ ਜੀ, ਕੈਂਸਰ ਹਸਪਤਾਲ, ਮੈਂ ਸਭਾਪਤੀ, ਕੈਂਸਰ ਹਸਪਤਾਲ ਜਿਹੜਾ ਹੈ Fazilka ਦੇ ਵਿੱਚ ਸਾਡੇ 50 lakh crore ਰੁਪਏ ਦੇ ਨਾਲ ਜਿਹੜਾ ਅੰਡਰ ਕੰਸਟਰਕਸ਼ਨ ਹੈ, ਉਹਨੂੰ ਵੀ ਪੂਰੇ ਪੈਸੇ ਦੇ ਕੇ ਕੈਂਸਰ ਹਸਪਤਾਲ ਬਣਾਤਾ ਜਾਵੇ।
Sher Singh ji, Sher Singh ji, Sher Singh ji, एक मिनट चुप हो जाइए।
ਜਦੋਂ ਇਹ ਦੋਨੋਂ ਹਸਪਤਾਲ ਬਣ ਜਾਣਗੇ ਤਾਂ ਪੰਜਾਬ ਦਾ ਜਿਹੜਾ ਮਾਲਵੇ ਦਾ ਖੇਤਰ ਹੈ, ਉਹ ਕੈਂਸਰ ਤੋਂ ਬਿਮਾਰੀ ਦਾ ਇਲਾਜ ਜਿਹੜਾ ਉਹ ਸਾਡੇ ਪੰਜਾਬ ਦੇ ਵਿੱਚ ਕਰਾ ਸਕਣਗੇ।
धन्यवाद, बहुत बहुत धन्यवाद।